ਇਹ ਜਿਹੜੀਆਂ ਪਾਲਿਸੀਜ਼ ਆਉਂਦੀਆਂ ਨਾ ਜੀ, ਜਸਟ ਟੂ ਇਹ ਲੋਕਾਂ ਨੂੰ ਕੇਵਲ ਵਿਖਾਵੇ ਵਾਸਤੇ ਕਿ ਅਸੀਂ ਇਹ ਨਵੀਂ ਪਾਲਿਸੀ ਬਣਾਈ ਹੈ। ਜਿਵੇਂ ਉਹ ਬੋਰਡ ਲੱਗਿਆ ਸਾਹਮਣੇ 118 ਨਵੇਂ ਸਕੂਲ ਆਫ ਐਮੀਨੈਂਸ, ਔਰ ਹਾਂ, ਇਹਨਾਂ ਦੇ ਅੰਦਰ ਕੀ ਹੈ? ਤੁਸੀਂ ਇਹ ਪਾਲਿਸੀਜ਼ ਤੇ ਪਾਲਿਸੀਜ਼ ਬਣਾ ਰਹੇ ਹੋ, ਮੈਂਟਲ ਹੈਲਥ ਲਈ ਕੀ ਗੱਲ ਕਰ ਰਹੇ ਹੋ? ਸਾਰੇ ਪੰਜਾਬ ਦੇ ਹਸਪਤਾਲ ਖਾਲੀ ਪਏ ਹੈ, ਸਾਰੇ ਪੰਜਾਬ ਦੇ ਸੀਐਚਸੀਜ਼ ਖਾਲੀ ਪਏ ਨੇ, ਪੰਜਾਬ ਦੇ ਹੈਲਥ ਸਿਸਟਮ ਦਾ ਬੁਰਾ ਹਾਲ ਹੈ। ਕੋਈ ਮੰਤਰੀ, ਮੁੱਖ ਮੰਤਰੀ ਬਿਮਾਰ ਹੋ ਜਾਏ ਜਾਂ ਲੀਡਰ ਕੋਈ ਬਿਮਾਰ ਹੋ ਜਾਏ ਕਿਸੇ ਵੀ ਪਾਰਟੀ ਦਾ, ਉਹ ਕਿਸੇ ਸਰਕਾਰੀ ਹਸਪਤਾਲ ਇਲਾਜ ਨਹੀਂ ਕਰਾਉਂਦਾ। ਇਹਦਾ ਮਤਲਬ ਇਹ ਗੱਲ ਤੈਅ ਹੈ ਕਿ ਜਦੋਂ ਇਹ ਪ੍ਰੋਮੀਨੈਂਟ ਬੰਦੇ ਕਿਸੇ ਵੀ ਪਾਰਟੀ ਦੇ, ਸਰਕਾਰ ਦੇ, ਹੁਣ ਜਿਹੜੀ ਸਰਕਾਰ ਹੈ ਇਹਨਾਂ ਦਾ ਕੋਈ ਬੰਦਾ ਜਿਹੜੇ ਸਰਕਾਰੀ ਹਸਪਤਾਲ ਇਲਾਜ ਨਹੀਂ ਕਰਾਉਂਦੇ, ਇਹਦਾ ਮਤਲਬ ਉੱਥੇ ਫੈਸਿਲਿਟੀਜ਼ ਹੈ ਨਹੀਂ ਕੀ। ਜਨਤਾ ਨੂੰ ਤੁਸੀਂ ਕਹਿੰਦੇ ਹੋ ਵੀ ਗਵਰਨਮੈਂਟ ਹਸਪੀਟਲਸ ਜਾਓ। ਸੋ ਇਹ ਜਿਹੜੀਆਂ ਪਾਲਿਸੀਜ਼ ਬਣਾਉਂਦੇ ਨੇ, ਇਹ ਬੇਕਾਰ ਦਾ ਫਜ਼ੂਲ ਦੀ ਟਾਈਮ ਖਰਾਬ ਕਰਦੇ ਨੇ ਤੇ ਪੈਸਾ ਖਰਾਬ ਕਰਦੇ ਨੇ। ਅਦਰਵਾਈਜ਼ ਇਹਨਾਂ ਮੈਂਟਲ ਹੈਲਥ ਦੀ ਤੁਸੀਂ ਕੀ ਲੋਕਾਂ ਦੀ ਕਾਉਂਸਲਿੰਗ ਕਰੋਗੇ, ਜਿਹੜੇ ਲੋਕ ਕਿਸੇ ਨੂੰ ਕੋਈ ਕਿਸੇ ਦਾ ਹਰਨੀਆ ਦਾ ਆਪਰੇਸ਼ਨ ਨਹੀਂ ਕਰ ਸਕਦੇ, ਕਿਸੇ ਨੂੰ ਦਵਾਈ ਨਹੀਂ ਦੇ ਸਕਦੇ ਹਸਪਤਾਲਾਂ 'ਚ? ਤੁਸੀਂ ਗਾਂਹ ਕਹਿ ਰਹੇ ਹੋ ਕਿ ਅਸੀਂ ਕਾਉਂਸਲਿੰਗ ਕਰਕੇ ਹੁਣ ਮੈਂਟਲ ਜਿਹੜੀ ਹੈਲਥ ਹੈ ਉਹਨਾਂ ਬਾਰੇ ਵਿਚਾਰ ਕਰਾਂਗੇ। ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ? ਇਸੇ ਕਰਕੇ ਲੋਕ ਸਾਡੇ ਤੋਂ ਨਾਰਾਜ਼ ਰਹਿੰਦੇ। भैया, पूछ लो पुलिस से कि ब्लास्ट हुआ है कि टायर फटा है, क्योंकि आजकल पुलिस ये कहती है कि बम ब्लास्ट हो जाए, रॉकेट लॉन्चर हो जाए तो कमिश्नर और दूसरे कह देते हैं, डीजीपी कुछ और कह देता है, कमिश्नर कुछ और कह देते हैं, बोल देंगे टायर फट गया है जी, गैस सिलेंडर फट गया है जी। बाबा साहब अंबेडकर की जो वो घटनाक्रम हुआ था, उसके बारे में अभी तक कोई जानकारी आई है? नहीं। बोल दिया एक मोगा का था, वो दलित व्यक्ति था, बस कहानी खत्म। तो मेरे कहने का मतलब, this is all manipulation। Punjab में लॉ एंड ऑर्डर की स्थिति बहुत खराब है। पंजाब पुरानी दौर की तरफ, जो पहले दौर हुआ करता था, उसकी तरफ बढ़ता जा रहा है, बढ़ता जा रहा है, लेकिन पुलिस नाकाम है। सारी पुलिस तो लगा देते हैं मेयर के चुनाव में कि कैसे रोकना है। कल सारी पुलिस, मैंने कहा डीएसपी को कल, मैंने कहा अब सारी पुलिस तो यहां लगा दी, 8 बंदे चुन के आए हैं, पुलिस क्यों लगाई है यहां पर 200 बंदा? डराने के लिए। पुलिस सारी वहां पर लगा देते हैं, चोर चोरियां करते हैं, गैंगस्टर बंदा मार के भाग जाते हैं, इनको पता ही नहीं चलता। ये हालात है पंजाब।